ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਵੀਡੀਓ, ਜਿਵੇਂ ਕਿ ਕੱਪੜਿਆਂ ਤੇ ਬੁਰ ਹੋ ਜਾਂਦਾ ਇਹ ਬਹੁਤ ਜ਼ਿਆਦਾ, ਸਰਦੀ ਵਾਲੇ ਕੱਪੜਿਆਂ ਤੇ ਆਮ ਹੀ ਬੁਰ ਹੋ ਜਾਂਦਾ ਜੀ ਇਹ ਬਹੁਤ। ਕਈ ਵਾਰ ਆਪਾਂ ਰਜਾਈ ਵਗੈਰਾ 'ਚ ਲੈ ਕੇ ਪੈ ਜਾਂਦੇ ਹੈਗੇ ਕੱਪੜੇ ਨਵੇਂ ਜਾਂ ਕੋਈ ਵੀ ਪੁਰਾਣੇ ਘਰ ਵਾਲੇ ਹੈਗੇ, ਤੇ ਉਹਨਾਂ ਤੇ ਬਹੁਤ ਜ਼ਿਆਦਾ ਲੂੰ ਹੋ ਜਾਂਦੇ ਜੀ ਬੁਰ ਇਹ। ਤੇ ਇਹਨੂੰ ਲਾਹੁਣ ਦਾ ਬਹੁਤ ਸੌਖਾ ਤਰੀਕਾ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਤਿੰਨ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਆ ਇਹ ਬੁਰ ਲਾਹੁਣ ਦੇ। ਤੇ ਜਿਵੇਂ ਕਿ ਇਹ ਆਹ ਲੱਗੇ ਹੋਏ ਹੈਗੇ, ਇਹ ਬੱਚਿਆਂ ਦੇ ਕੱਪੜਿਆਂ ਤੇ ਵੀ ਬਹੁਤ ਲੂੰਈ ਲੱਗਦੀ ਹੈ, ਇਦਾਂ ਦੇ ਗਰਮ ਕੱਪੜਿਆਂ ਤੇ ਬਹੁਤ ਜ਼ਿਆਦਾ ਲੂੰਈ ਲੱਗ ਜਾਂਦੀ ਹੈ। ਤੇ ਫਿਰ ਇਹੋ ਜਿਹੇ ਕੱਪੜੇ ਪਾਉਣ ਨੂੰ ਜੀ ਨਹੀਂ ਕਰਦਾ, ਬੱਚਿਆਂ ਦੇ ਵੀ ਭੈੜੇ ਲੱਗਦੇ ਆ ਇਹੋ ਜਿਹੇ ਪਾਏ ਜੀ। ਤੇ ਇੱਧਰ ਆ ਜਿਵੇਂ ਆਪਣੀਆਂ ਕੋਟੀਆਂ ਹੁੰਦੀਆਂ, ਕੋਟੀਆਂ ਦੀਆਂ ਬਾਹਾਂ ਤੇ ਬਾਹਲੀ ਬੁਰ ਹੋ ਜਾਂਦੀ ਹੈ ਮੂਹਰੇ, ਉਹ ਬੈਕ ਸਾਈਡ ਘੱਟ ਹੈ ਜੀ, ਤੇ ਬਾਹਾਂ ਤੇ ਮੂਹਰੇ ਜ਼ਿਆਦਾ ਹੋ ਜਾਂਦੀ ਹੈ। ਤੇ ਬਹੁਤ ਆਪਣੇ ਇਹ ਜਿਵੇਂ ਨਵੇਂ ਕੱਪੜਿਆਂ ਤੇ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਫਿਰ ਐਂ ਲੱਗਦਾ ਵੀ ਨਾ ਪਾਈਏ ਦੁਬਾਰਾ ਆਪਾਂ ਜਦੋਂ ਬੁਰ ਹੋ ਜੇ। ਤੇ ਇਹ ਇੱਕ ਵਾਰੀ ਪਾਉਣ ਨਾਲ ਹੀ ਹੋ ਜਾਂਦੀ ਹੈ ਜੀ ਬੁਰ ਇਹ। ਤੇ ਫਿਰ ਇੱਕ ਵਾਰੀ ਪਾ ਕੇ ਤਾਂ ਆਪਾਂ ਕੱਪੜੇ ਨੂੰ ਸਿੱਟ ਵੀ ਨਹੀਂ ਸਕਦੇ ਹੈਗੇ। ਤੇ ਇਸ ਲਈ ਆਪਾਂ ਇਹਨੂੰ ਬੁਰ ਨੂੰ ਉਤਾਰਨ ਲਈ ਲਿਆਏ ਆ ਵਧੀਆ ਤਰੀਕੇ ਤਿੰਨ। ਇਹ ਹੈਗਾ ਜੀ ਪਹਿਲਾ ਤਰੀਕਾ, ਇਹ ਆਪਾਂ ਟੇਪ ਰੋਲ ਨਾਲ ਦੱਸਾਂਗੇ ਤੁਹਾਨੂੰ ਇਹ ਬੁਰ ਲਾਹੁਣੀ। ਤੇ ਪਹਿਲਾ ਤਰੀਕਾ ਆਪਣਾ ਇਹੀ ਹੈ ਟੇਪ ਰੋਲ ਵਾਲਾ ਹੀ। ਤੇ ਜੇਕਰ ਤੁਹਾਡੇ ਕੋਲ ਨਵੀਂ ਟੇਪ ਆ ਤਾਂ ਬਹੁਤ ਵਧੀਆ ਜੀ, ਕਿਉਂਕਿ ਇਹ ਥੋੜੇ ਬੈਂਡ ਹੋਣ ਲੱਗ ਜਾਂਦੀ ਹੈ ਇਹ ਪੁਰਾਣਾ ਹੋ ਕੇ ਗੱਤਾ ਐਵੇਂ। ਤੇ ਨਵਾਂ ਗੱਤਾ ਹੈਗਾ ਤਾਂ ਤੁਹਾਡੇ ਕੋਲ ਬਹੁਤ ਵਧੀਆ ਇਹ, ਜੇ ਨਵੀਂ ਟੇਪ ਹੈਗੀ ਆ। ਤੇ ਟੇਪ ਇਹ ਚੌੜੇ ਵਾਲੀ ਹੋਣੀ ਚਾਹੀਦੀ ਹੈ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਡੇ ਨਾਲ ਲੱਗੇ ਜੀ ਸ਼ੁਰੂ ਕਰਨ ਵੀਡੀਓ। ਤੇ ਇਹ ਥੋੜੀ ਜਿਹੀ ਹਾਰਡ ਹੋਣੀ ਚਾਹੀਦੀ ਹੈ। ਇਹ ਪੁਰਾਣੀ ਟੇਪ ਸੀ ਸਾਡੇ ਕੋਲ ਪਈ, ਤੇ ਤਾਂ ਕਰਕੇ ਇਹ ਸਿਰਫ ਇਸ ਢੱਕਣ ਜੇ ਚ ਪਾਈ ਹੋਈ ਆ ਵੀ ਇਹਦੇ ਨਾਲ ਵਧੀਆ ਲਹਿ ਜੇ, ਵਿੰਗ ਨਾ ਪਵੇ ਇਹਦੇ ਵਿੱਚ। ਗੋਲ ਟੇਪ ਹੋਣੀ ਚਾਹੀਦੀ ਬਿਲਕੁਲ ਚੌੜੇ ਵਾਲੀ। ਤੇ ਇਹਨੂੰ ਆਪਾਂ ਟੇਪ ਨੂੰ ਇਸ ਤਰੀਕੇ ਨਾਲ ਕਰ ਲੈਣਾ ਜੀ ਇੱਥੋਂ। ਇਸ ਤਰੀਕੇ ਨਾਲ ਆਪਾਂ ਟੇਪ ਨੂੰ ਲੈ ਲੈਣਾ ਜੀ। ਤੇ ਜਿੰਨੀ ਆਪਣੀ ਫੋਲਡ ਹੋ ਜੇ ਜੀ, ਤੇ ਇੱਥੋਂ ਆਪਾਂ ਇਹਨੂੰ ਰੋਕ ਲੈਣਾ ਜੀ। ਇੱਥੋਂ ਆਪਾਂ ਦੁਬਾਰੇ ਇਸੇ ਤੇ ਐਂ ਫੋਲਡ ਕਰਕੇ, ਆ ਵੇਖੋ, ਦੁਬਾਰਾ ਨਹੀਂ ਸਮਝ ਆਉਂਦੀ ਤਾਂ ਵੇਖ ਲਓ। ਇਹ ਆਪਾਂ ਟੇਪ ਵਾਲਾ ਪਾਸਾ ਲੈ ਲਿਆ ਸੀਗਾ, ਇਹਨੂੰ ਆਪਾਂ ਇੱਥੋਂ ਫੋਲਡ ਕਰ ਦੇਣਾ, ਇਦੋਂ ਅੱਗੇ ਨਹੀਂ ਇਹਨੂੰ ਉਧੇੜਨਾ ਹੈਗਾ ਆਪਾਂ। ਬਸ ਇੰਨੀ ਕੁ ਟੇਪ ਆਪਾਂ ਨੂੰ ਬਹੁਤ ਆ ਜੀ, ਇਸ ਤਰੀਕੇ ਨਾਲ।
ਤੇ ਫਿਰ ਇਹਨੂੰ ਇੱਥੋਂ ਇੱਥੋਂ ਕਰ ਲੈਣਾ ਜੀ, ਵਾਪਸ ਫੋਲਡ ਕਰ ਲੈਣਾ ਇਸੇ ਤਰੀਕੇ ਨਾਲ ਹੀ। ਜਿਹੜੀ ਚੇਪ ਵਾਲਾ ਪਾਸਾ ਹੁੰਦਾ ਜੀ, ਇਹ ਉੱਪਰ ਆਉਣਾ ਚਾਹੀਦਾ, ਆਪਾਂ ਉੱਥੋਂ ਫੋਲਡ ਕਰ ਲਿਆ ਇਹਨੂੰ। ਆਹ ਵੇਖੋ, ਇਸ ਤਰੀਕੇ ਨਾਲ। ਤੇ ਇਹਨੂੰ ਆਪਾਂ ਇੱਧਰ ਲਾ ਲੈਣਾ ਦੁਬਾਰਾ ਇੱਥੇ। ਆਹ ਵੇਖੋ, ਹੁਣ ਇਹ ਵਧੀਆ ਚਿਪ ਗਿਆ ਨਾ, ਸਾਰੀ ਚੇਪ ਵਾਲਾ ਪਾਸਾ ਆ ਗਿਆ ਇਹ ਉੱਪਰ। ਤੇ ਇਹਨੂੰ ਆਪਾਂ ਐਂ ਘੁਮਾ ਲੈਣਾ ਇਹ ਤੇ ਟੇਪ ਨਾਲ, ਬਹੁਤ ਵਧੀਆ ਲਹਿੰਦੇ ਇਹਦੇ ਨਾਲ। ਇਸ ਤਰੀਕੇ ਨਾਲ ਐ ਲਾ ਲੈਣੀ ਹੈਗੀ ਸਾਰੇ, ਇਹ ਬਹੁਤ ਵਧੀਆ ਲੂੰ ਲਹਿ ਜਾਣਗੇ ਇਹਦੇ ਨਾਲ। ਜੇ ਤੁਹਾਡੇ ਕੋਲ ਨਵੀਂ ਟੇਪ ਆ ਨਾ, ਨਵੀਂ ਟੇਪ ਨਾਲ ਬਹੁਤ ਵਧੀਆ ਲਹਿਣਗੇ ਇਹ, ਕਿਉਂਕਿ ਉਹ ਤੇ ਚੇਪ ਜੀ ਜ਼ਿਆਦਾ ਹੁੰਦੀ, ਚੇੜ ਜਾ। ਪੁਰਾਣੀ ਤੇ ਤਾਂ ਹਜੇ ਫੇਰ ਵੀ ਘੱਟ ਲਹਿੰਦੇ ਹੈਗੇ। ਆਹ ਵੇਖੋ, ਲਹਿ ਰਹੇ ਆ ਨਾਲ ਦੀ ਨਾਲ। ਹੁੰਦਾ ਜੀ ਵੀ ਇਵੇਂ ਨਵਾਂ ਨਿਕਲ ਆਇਆ ਕੱਪੜਾ ਤੇ ਬੁਰ ਨਾਲ ਪੁਰਾਣਾ ਪੁਰਾਣਾ ਲੱਗਣ ਲੱਗ ਜਾਂਦਾ। ਆਹ ਵੇਖੋ, ਕਿੰਨੇ ਲੂੰ ਹੀ ਲੂੰ ਆ ਗਏ ਜੀ, ਵੇਖੋ। ਇਸ ਤਰੀਕੇ ਨਾਲ ਤੁਸੀਂ ਵੀ ਇਹ ਡਬਲ ਫੋਲਡ ਕਰ ਲੈਣੀ ਹੈ ਇਹਨੂੰ, ਆਹ ਟੇਪ ਨੂੰ। ਤੇ ਆਹ ਚੇਪ ਵਾਲਾ ਹੀ ਪਾਸਾ ਸਾਰਾ ਉੱਪਰ ਫੋਲਡ ਕਰਿਆ ਹੋਇਆ ਆਪਾਂ, ਆਹ ਵੇਖੋ, ਜਿੱਧਰ ਚੇੜ ਆ ਇਹਦਾ, ਉਹੀ ਪਾਸਾ ਆਪਾਂ ਉੱਪਰ ਕਰਿਆ ਹੋਇਆ ਹੈਗਾ। ਤੇ ਵੇਖੋ ਕਿੰਨੇ ਵਧੀਆ ਇਹ ਲਹਿ ਗਏ ਟੇਪ ਨਾਲ, ਤੇ ਇੱਕ ਵੀ ਲੂੰ ਨਹੀਂ ਦਿਖ ਰਿਹਾ ਇਹ ਤੇ। ਦੇਖੋ ਕਿੰਨਾ ਵਧੀਆ ਇਹ ਸਾਫ਼ ਹੋ ਰਿਹਾ। ਕਿੱਥੇ ਕਿੰਨੀ ਲੂੰ ਸੀਗੀ, ਆ ਸਾਰੇ ਲੂੰ ਇਹ ਤੇ ਲੱਗ ਗਏ ਇਹ ਟੇਪ ਤੇ। ਤੇ ਬਹੁਤ ਵਧੀਆ ਤਰੀਕਾ ਜੀ ਇਹ ਪਹਿਲਾ ਤਰੀਕਾ ਗਾ। ਤੇ ਦੂਸਰਾ ਤਰੀਕਾ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਜਿਵੇਂ ਹੁਣ ਇਹ ਤੇ ਲੱਗੇ ਹੋਏ ਹੈਗੇ ਇਸ ਤੇ। ਤੇ ਦੂਸਰਾ ਤਰੀਕਾ ਹੈਗਾ ਜੀ ਆਪਣਾ ਕੰਘਾ, ਜਿਹੜਾ ਆਪਾਂ ਨਾਰਮਲ ਘਰਾਂ 'ਚ ਵਰਤਦੇ ਹਾਂ ਹਰ ਇੱਕ। ਤੇ ਇਹਦੇ ਨਾਲ ਜੀ ਲਾਵਾਂਗੇ ਆਪਾਂ ਕੰਘੇ ਨਾਲ, ਬਹੁਤ ਵਧੀਆ ਲਹਿ ਜਾਂਦੀ ਇਹਦੇ ਨਾਲ ਵੀ। ਬਸ ਇਹਨੂੰ ਕੰਘੇ ਨੂੰ ਤੁਸੀਂ ਟੇਢਾ ਕਰਕੇ ਫੇਰ ਲੈਣਾ ਇਸ ਤਰੀਕੇ ਨਾਲ। ਬਹੁਤ ਵਧੀਆ ਆਪਾਂ ਸੌਖੇ ਜਿਹੇ ਤਰੀਕੇ ਦੱਸਾਂਗੇ ਤੁਹਾਨੂੰ। ਆਹ ਵੇਖੋ, ਸਾਰੇ ਇੱਧਰ ਇਕੱਠੇ ਹੋ ਗਏ, ਦੇਖੋ ਕੰਘੇ ਕੋਲ, ਤੇ ਇਧਰੋਂ ਬਿਲਕੁਲ ਸਾਫ਼ ਹੋ ਰਿਹਾ। ਸਾਰੇ ਬੁਰ ਇੱਥੇ ਇਕੱਠੇ ਹੋ ਗਏ ਇਸ ਤਰੀਕੇ ਨਾਲ। ਜੇ ਆਪਾਂ ਕੰਘੇ ਨਾਲ ਵੀ ਇਹਨੂੰ ਇਸ ਤਰੀਕੇ ਨਾਲ ਲੂੰ ਲਾਵਾਂਗੇ। ਤੁਸੀਂ ਖੁਦ ਵੇਖ ਸਕਦੇ ਹੋ। ਦੇਖੋ, ਇਹ ਆਪਾਂ ਕੰਘੇ ਨਾਲ ਕੀਤਾ ਗਾ। ਦੂਸਰਾ ਤਰੀਕਾ ਆਪਣਾ ਕੰਘਾ ਸੀਗਾ ਇਹਦੇ ਵਿੱਚ, ਤੇ ਕੰਘੇ ਨਾਲ ਆਪਾਂ ਬੁਰ ਲਾਹ ਕੇ ਦਿਖਾਈ ਤੁਹਾਨੂੰ। ਇਹ ਸੀ ਵੇਖੋ ਕਿੰਨੀ ਬੁਰ ਲਹੀ ਹੈਗੀ। ਤੇ ਦੇਖੋ, ਤੁਸੀਂ ਖੁਦ ਵੇਖ ਸਕਦੇ ਆ, ਜਿੰਨੇ ਵੀ ਥਾਂ 'ਚੋਂ ਆਪਾਂ ਬੁਰ ਲਾਹੀ ਹੈਗੀ, ਸਾਫ਼ ਕੀਤੀ ਕੰਘੇ ਨਾਲ, ਤੇ ਬਿਲਕੁਲ ਸਾਫ਼ ਹੋ ਗਿਆ। ਤੇ ਇਧਰਲਾ ਪਾਸਾ ਵੇਖੋ ਤੁਸੀਂ ਖੁਦ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਬੁਰ ਲਹਿ ਜਾਂਦੀ ਹੈ ਸਾਰੀ। ਬਹੁਤ ਵਧੀਆ ਤਰੀਕਾ ਗਾ ਇਹ ਕੰਘੇ ਨਾਲ ਬੁਰ ਲਾਹੁਣ ਦਾ। ਆਹ ਵੇਖੋ, ਇਹ ਦੋ ਤਰੀਕੇ ਹੋ ਗਏ ਜੀ। ਤੇ ਤੀਸਰਾ ਤਰੀਕਾ ਵੀ ਦਿਖਾਉਂਦੇ ਆ ਜੀ ਤੁਹਾਨੂੰ। ਤੀਸਰੇ ਤਰੀਕੇ 'ਚ ਇਹ ਵਰਤਾਂਗੇ ਜੀ ਆਪਾਂ। ਇਹ ਹੈਗਾ ਸਾਬਣ ਵਾਲਾ ਬੁਰਸ਼, ਇਹ ਜਿਹੜਾ ਆਪਣੇ ਸਾਬਣ ਦੇ ਨਾਲ ਹੁੰਦਾ ਗਾ ਬਰਤਨ ਸਾਫ਼ ਕਰਨ ਲਈ, ਇਹ ਵਾਲਾ। ਤੇ ਇਹਨੂੰ ਆਪਾਂ ਇਸੇ ਤਰੀਕੇ ਨਾਲ ਹੀ ਇਹਨੂੰ ਸਾਫ਼ ਕਰਾਂਗੇ ਜੀ। ਹੁਣ ਆਪਾਂ ਤੀਸਰਾ ਤਰੀਕਾ ਵੀ ਤੁਹਾਨੂੰ ਵਰਤ ਕੇ ਕਰਨਾ ਦਿਖਾਉਣ ਲੱਗੇ ਹਾਂ। ਦੇਖੋ, ਇਹ ਲਿੱਤਾ ਆਪਾਂ ਬਰੱਸ਼ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਸ ਤਰੀਕੇ ਨਾਲ ਜਿੱਧਰ ਨੂੰ ਵੀ ਹੋਏ ਇਹ ਹੋਊਗਾ ਨਾ, ਡਾਇਰੈਕਸ਼ਨ ਦੇ ਹਿਸਾਬ ਨਾਲ ਹੋ ਜਾਊਗਾ ਇਹ। ਤੁਸੀਂ ਦੇਖ ਲੈਣਾ ਇਹ ਕਿੱਧਰ ਨੂੰ ਸਾਫ਼ ਹੁੰਦਾ ਗਾ, ਉਧਰ ਹੀ ਸਾਫ਼ ਕਰ ਲੈਣਾ ਇਹਨੂੰ। ਜੇ ਇੱਧਰ ਨੂੰ ਹੋ ਰਿਹਾ ਤਾਂ ਇੱਧਰ ਨੂੰ ਵੇਖ ਲਿਓ ਕਰਕੇ। ਬਹੁਤ ਵਧੀਆ ਇਹਨੇ ਸਾਰੇ ਲੂੰ ਲਾਹ ਦੇਣੇ ਇਹਨੇ ਵੀ। ਦੇਖੋ, ਇਹ ਸਾਫ਼ ਕਰ ਰਿਹਾ। ਇੱਕ ਤਾਂ ਨਾ ਮੈਂ ਕੱਲੀ ਵੀਡੀਓ ਸ਼ੂਟ ਕਰ ਰਹੀ ਹਾਂ ਤੇ ਇਹਦੇ ਨਾਲ ਨਾ ਕੱਪੜਾ ਫੜ ਕੇ ਰੱਖਣਾ ਪੈਂਦਾ ਗਾ, ਤੇ ਤਾਂ ਕਰਕੇ ਮੈਨੂੰ ਥੋੜੀ ਜਿਹੀ ਪ੍ਰੋਬਲਮ ਹੋ ਰਹੀ ਹੈਗੀ ਵੀਡੀਓ ਸ਼ੂਟ ਕਰਨ 'ਚ, ਬੁਰ ਲਾਹ ਕੇ ਦਿਖਾਉਣ 'ਚ ਤੁਹਾਨੂੰ। ਤੇ ਇਹਦੇ ਨਾਲ ਬਹੁਤ ਵਧੀਆ ਬੁਰ ਲਹਿ ਜਾਂਦੀ ਹੈਗੀ। ਇਹ ਤੀਸਰਾ ਤਰੀਕਾ ਸੀਗਾ ਜੀ, ਤੀਸਰਾ ਵੀ ਆਪਾਂ ਤੁਹਾਨੂੰ ਦਿਖਾਤਾ। ਵੇਖੋ ਇਹ ਕਿੰਨੀ ਲਹੀ ਹੈ ਬੁਰ, ਵੇਖੋ ਤੁਸੀਂ, ਇਹ ਤੇ ਕਿੰਨੀ ਚਿਪੀ ਹੋਈ ਹੈਗੀ ਆ ਵੇਖੋ। ਬਹੁਤ ਵਧੀਆ ਤਰੀਕੇ ਨਾਲ ਇਹ ਤੀਸਰਾ ਤਰੀਕਾ ਆਪਾਂ ਤੁਹਾਨੂੰ ਦਿਖਾਇਆ ਜੀ, ਇਹਦੇ ਨਾਲ ਵੀ ਬਹੁਤ ਵਧੀਆ ਬੁਰ ਲਹਿੰਦੀ ਹੈ। ਦੇਖੋ ਕਿੰਨੀ ਵਧੀਆ ਇਹ ਲਹਿ ਗਈ। ਤੇ ਇੱਧਰ ਵੇਖ ਲਓ ਨਾਲੇ ਤੁਸੀਂ ਜਿੱਥੋਂ ਆਪਾਂ ਨਹੀਂ ਲਾਹੀ। ਟੇਪ ਨਾਲ ਦਿਖਾਈ ਸੀ ਜੀ ਤੁਹਾਨੂੰ ਪਹਿਲਾ ਤਰੀਕਾ। ਦੂਸਰਾ ਤਰੀਕਾ ਇਹ ਸੀਗਾ ਜੀ ਕੰਘੇ ਨਾਲ, ਕੰਘੇ ਨਾਲ ਵੀ ਵੇਖੋ ਕਿੰਨੀ ਵਧੀਆ ਸਾਫ਼ ਹੋਈ ਹੈ। ਤੇ ਤੀਸਰਾ ਤਰੀਕਾ ਇਹ ਆਪਣਾ ਸੀਗਾ ਇਹ ਬੁਰਸ਼ ਭਾਂਡਿਆਂ ਵਾਲਾ ਜਿਹੜਾ। ਨਾਲੇ ਇੱਧਰੋਂ ਵੇਖੋ ਤੁਸੀਂ, ਜਿੱਧਰੋਂ ਆਪਾਂ ਨਹੀਂ ਸਾਫ਼ ਕੀਤੀ। ਤੇ ਉਮੀਦ ਆ ਕਿ ਤੁਹਾਨੂੰ ਇਹ ਵਧੀਆ ਲੱਗੇ ਹੋਣਗੇ ਜੀ ਤਿੰਨੇ ਤਰੀਕੇ। ਜੇਕਰ ਵਧੀਆ ਲੱਗੇ ਤਾਂ, ਵੀਡੀਓ ਚੰਗੀ ਲੱਗੀ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਵੀਡੀਓ ਕਿੱਦਾਂ ਦੀ ਲੱਗੀ ਜੀ।